ਫਿਰ ਨਾਮ। ਜਦੋਂ ਮੌਤ ਦਿਖਾਈ ਦਿੰਦੀ ਹੈ, ਫਿਰ ਪਰਮੇਸ਼ਰ ਪਰਮਾਤਮਾ ਦੀ ਬੰਦਗੀ ਚੇਤੇ ਆ ਜਾਂਦੀ ਹੈ। ਬਾਰਾਂ ਸਾਲ ਦੀ ਉਮਰ ਦੇ ਬੱਚੇ ਨੇ ਪੁੱਛਿਆ, ਕਹਿੰਦੇ ਮੌਤ ਦਾ ਡਰ ਹੈ, ਪਤਾ ਨਹੀਂ ਕਿਸ ਵੇਲੇ ਆ ਜਾਵੇ। ਕਹਿੰਦੇ ਨਾਮ ਕੀ ਹੈ ਤੇਰਾ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਦੇ ਵਾਲੀ ਸਤਿਗੁਰ ਕਹਿਣ ਲੱਗੇ, ਬਾਲਕ ਕੀ ਨਾਮ ਹੈ ਤੇਰਾ? ਕਹਿੰਦੇ ਨਾਮ ਹੈ ਬੂੜਾ। ਘਰਦਿਆਂ ਨਾਮ ਬੂੜਾ ਰੱਖਿਆ ਹੈ। ਕਹਿਣ ਲੱਗੇ ਨਾਮ ਬੂੜਾ ਤੇਰਾ ਹੈ, ਤੂੰ ਬਾਲਕ, ਗੱਲਾਂ ਬੁੱਢਿਆਂ ਵਾਲੀਆਂ, ਗੱਲਾਂ ਬਜ਼ੁਰਗੀ ਵਾਲੀਆਂ। ਇਹ ਗੱਲ ਤਾਂ ਬਜ਼ੁਰਗੀ 'ਚ ਜਾ ਕੇ ਵੀ ਕਈਆਂ ਨੂੰ ਨਹੀਂ ਸਮਝ ਲੱਗਦੀ। ਇਹ ਗੱਲ ਬਜ਼ੁਰਗੀ ਸਮੇਂ ਵੀ ਕਈਆਂ ਦੇ ਪੱਲੇ 'ਚ ਨਹੀਂ ਪੈਂਦੀ ਕਿ ਮੌਤ ਆਉਣੀ ਹੈ। ਗੁਰੂ ਸਵਾਰਿਓ, ਜਿਹਬਾ, ਨੇਤਰ, ਕੰਨ ਥੱਕ ਜਾਂਦੇ ਨੇ ਪਰ ਅੱਕਦੇ ਨਹੀਂ। ਅੱਖਾਂ ਥੱਕ ਗਈਆਂ, ਦਿਖਦਾ।